ਪਿਆਰੇ ਦਰਸ਼ਕੋ, ਇੱਕ ਮਾਮਲਾ ਪਿਛਲੇ ਦਿਨੀ ਲੜਕੀ ਦੀ ਸਹੁਰਿਆਂ ਵੱਲੋਂ ਅਹ, ਮੌਤ ਮਾਰਨ ਦਾ ਮਾਮਲਾ ਆਇਆ ਸਾਹਮਣੇ ਆਇਆ ਸੀਗਾ, ਪਿੰਡ ਦਰਗਾਹ ਸਾਹਿਬ ਦਾ ਸੀਗਾ ਤੇ ਅਹ, ਲੜਕੀ ਦਾ ਜਿਹੜਾ ਭਰਾ ਇਸ ਵੇਲੇ ਸਾਡੇ ਕੋਲ ਆਇਆ ਵੀ ਪੁਲਿਸ ਵੱਲੋਂ ਜਿਹੜੀ ਆ ਉਸ ਵੇਲੇ ਜਿਹੜੀ ਐਫ ਆਈ ਆਰ ਤਾਂ ਕਰ ਦਿੱਤੀ ਗਈ ਸੀਗੀ, ਪਰ ਲੇਕਿਨ ਹੁਣ ਤੱਕ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਅੱਗੇ ਨਹੀਂ ਵਧਾਈ ਗਈ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅਜੇ ਕੁਮਾਰ ਹੈ ਜੀ, ਜੋ ਕਿ ਮੇਰੀ ਭੈਣ ਪੂਜਾ ਦੇਵੀ ਸਰ, ਆਹ ਦੇਖ ਲਓ ਜੀ, ਆਹ ਸਰ ਸਹੁਰਿਆਂ ਵੱਲੋਂ ਨਸ਼ੀਲੀ ਦਵਾਈ ਪਿਲਾ ਕੇ ਉਹਨੂੰ ਮਾਰਿਆ ਗਿਆ ਤਾ ਜੀ। ਸਰ ਉਹਦੀ ਪਿਛਲੇ ਮਹੀਨੇ ਤੇਰਾਂ ਤਰੀਕ ਨੂੰ ਮਤਲਬ ਪਰਚਾ ਕੱਟ ਹੋਇਆ ਤਾ ਜੀ। ਆਹ ਐਫ ਆਈ ਆਰ ਆ ਸਰ, ਕਾਠਗੜ੍ਹ ਥਾਣਾ ਜੀ, ਤਹਿਸੀਲ ਬਲਾਚੌਰ, ਮਤਲਬ ਨਵੇਂ ਸ਼ਹਿਰ ਹੈ ਜੀ। ਉਹਦੇ ਅਕੋਰਡਿੰਗ ਸਰ ਅਸੀਂ ਮਤਲਬ ਸਾਡੀ ਭੈਣ ਸੱਤ ਅੱਠ ਤਰੀਕ ਨੂੰ ਉਹਨਾਂ ਬੰਦਿਆਂ ਦੁਆਰਾ ਦਵਾਈ ਪਿਲਾਈ ਗਈ ਤੀ। ਉਸ ਤੋਂ ਬਾਅਦ ਸਰ ਸਾਨੂੰ ਚਾਰ ਪੰਜ ਦਿਨ ਕਿਸੇ ਬੰਦੇ ਦੀ ਕੋਈ ਵੀ ਇਨਫੋਰਮੇਸ਼ਨ ਨਹੀਂ ਆਈ। ਪੰਜਵੇਂ ਛੇਵੇਂ ਦਿਨ ਸਰ ਸਾਨੂੰ ਰਾਤ ਨੂੰ ਗਿਆਰਾਂ ਕੁ ਵਜੇ ਫੋਨ ਆਇਆ ਵੀ ਤੁਹਾਡੀ ਭੈਣ ਵੀ ਪੂਜਾ ਦੇਵੀ, ਸਾਡੇ ਸਹੁਰ ਜਵਾਈ ਦਾ ਫੋਨ ਆਇਆ ਤਾ ਸੰਦੀਪ ਕੁਮਾਰ ਦਾ ਜੀ, ਜਿਹਨੇ ਸਾਨੂੰ ਸਰ ਦੱਸਿਆ ਵੀ ਪੂਜਾ ਨੂੰ ਵੀ ਯੂਰੀਆ ਹੋਇਆ ਆ, ਵੀ ਇਨਫੈਕਸ਼ਨ ਹੋ ਗਈ ਆ ਤੇ ਫਲੂਡ ਹੋ ਗਿਆ ਜੀ। ਸਰ ਇਹ ਸਾਨੂੰ ਦੱਸਿਆ ਗਿਆ। ਉਸ ਤੋਂ ਬਾਅਦ ਅਸੀਂ ਸਵੇਰੇ ਸਰ ਜਦ ਸੱਤ ਵਜੇ ਪਹੁੰਚੇ ਹਾਂ ਜੀ ਉੱਥੇ, ਤਾਂ ਸਾਨੂੰ ਫੋਨ ਆਇਆ ਵੀ ਪੂਜਾ ਠੀਕ ਆ, ਹੁਣ ਛੁੱਟੀ ਹੋ ਗਈ ਆ ਪੂਜਾ ਨੂੰ। ਚਲੋ ਸਰ ਅਸੀਂ ਰਸਤੇ ਦੇ ਵਿੱਚ ਪੂਜਾ ਦੇਵੀ ਨੂੰ ਜਦ ਦੇਖਿਆ ਤਾਂ ਸਰ ਪੂਜਾ ਦੇਵੀ ਦੀ ਆਹ ਹਾਲਤ ਸੀ, ਨਾ ਬੋਲਣ ਯੋਗ, ਜਿੰਦੀ ਸੀ ਉਸ ਟਾਈਮ। ਉਸ ਤੋਂ ਬਾਅਦ ਸਰ ਅਸੀਂ ਪਰਮਾਰ ਦੇ ਹਸਪੀਟਲ ਪੂਜਾ ਦੇਵੀ ਨੂੰ ਲੈ ਕੇ ਪਰਮਾਰ ਹਸਪੀਟਲ ਆਏ ਜੀ। ਪਿੱਛੇ ਤੋਂ ਉਹਨਾਂ ਦਾ ਕੋਈ ਪਰਿਵਾਰ ਨਹੀਂ ਆਇਆ ਜੀ। ਸੱਸ ਆਪਣੀ ਨਰੇਗਾ ਦਿਹਾੜੀਆਂ ਤੇ, ਸਹੁਰਾ ਵੀ ਦਿਹਾੜੀਆਂ ਤੇ, ਜਵਾਈ ਵੀ ਸਾਡਾ ਫੈਕਟਰੀ 'ਚ ਕੰਮ ਜਾਂਦਾ ਰਿਹਾ ਜੀ। ਉਸ ਤੋਂ ਬਾਅਦ ਸਰ ਅਸੀਂ ਉਰੇ ਪਰਮਾਰ ਹਸਪੀਟਲ ਆ ਗਏ। ਉਹਨਾਂ ਨੇ ਪੁੱਛਿਆ, ਅਸੀਂ ਦੱਸਿਆ ਵੀ ਭਾਈ ਯੂਰੀਆ ਕੁੜੀ ਨੂੰ ਇਨਫੈਕਸ਼ਨ ਫਲੂਡ ਦੱਸਦੇ ਨੇ। ਤੇ ਸਰ ਜਦ ਸਾਹਿਬ ਨੇ ਉੱਥੇ ਮਤਲਬ ਸਾਰੇ ਟੈਸਟ ਕੀਤੇ ਤਾਂ ਇਹ ਜੀ ਕੋਈ ਗੱਲ ਨਹੀਂ ਵੀ ਸਾਹਿਬ ਨੇ ਸਾਨੂੰ ਕਿਹਾ, ਪਰਮਾਰ ਸਾਹਿਬ ਨੇ, ਵੀ ਭਾਈ ਇਹਦੀ ਕੋਈ ਹੋਰ ਪ੍ਰੋਬਲਮ ਆ, ਇਹ ਵਿੱਚ ਵਾਲੀ ਗੱਲ ਨਹੀਂ ਹੈਗੀ। ਫਿਰ ਸਰ ਅਸੀਂ ਜਵਾਈ ਨੂੰ ਆਪਣੇ ਪਤਿਆ ਕੇ ਪੁੱਛਿਆ ਤਾਂ ਸਰ ਉਹਨੇ ਸਾਨੂੰ ਦੱਸਿਆ ਵੀ ਇਹਨੇ ਜ਼ਹਿਰ ਪੀ ਲਿਆ ਤਾ ਕੁੜੀ ਨੇ ਨਸ਼ੀਲੀ। ਫਿਰ ਉਹਨਾਂ ਨੇ ਸਾਨੂੰ ਫੋਟੋ ਭੇਜੀ ਹੈ ਜੀ, ਆਹ ਬਕਾਇਦਾ ਫੋਟੋ ਹੈ ਸਰ, ਮੈਂ ਤੁਹਾਨੂੰ ਦਿਖਾ ਦਿੰਦਾ ਉਹ ਵੀ, ਵੀ ਇਹ ਉਹਨਾਂ ਦੁਆਰਾ ਭੇਜੀ ਗਈ ਫੋਟੋ ਹੈ ਜੀ। ਇੱਕ ਮਿੰਟ ਸਰ, ਮੈਂ ਫੋਟੋ ਦਿਖਾਉਂਦਾ ਤੁਹਾਨੂੰ। ਤੇ ਉਸ ਤੋਂ ਬਾਅਦ ਸਰ ਪਰਮਾਰ ਸਾਹਿਬ ਨੇ ਸਾਨੂੰ ਜਵਾਬ ਦੇ ਦਿੱਤਾ ਵੀ ਕੁੜੀ ਸਿਹਤ ਜ਼ਿਆਦਾ ਡਾਊਨ ਆ, ਵੀ ਤੁਸੀਂ ਕੁੜੀ ਨੂੰ ਪੀਜੀਆਈ ਲੈ ਜਾਓ। ਆਹ ਦੇਖੋ ਸਰ, ਇਹ ਦਵਾਈ ਹੈ ਜੀ, ਆਹ ਸਹੁਰੇ ਪਰਿਵਾਰ ਵੱਲੋਂ ਭੇਜੀ ਗਈ ਆ।
ਇਹ ਦਵਾਈ ਪਿਲਾਈ ਸੀ?
ਇਹ ਦਵਾਈ ਪਿਲਾਈ ਸੀ ਸਰ। ਹਾਂਜੀ ਸਰ, ਪੀਜੀਆਈ ਅਸੀਂ ਲੈ ਕੇ ਗਏ ਹਾਂ ਕੁੜੀ ਨੂੰ, ਦੁਪਹਿਰ ਨੂੰ ਉਰੇ ਤੋਂ ਲੈ ਗਏ ਪਰਮਾਰ ਹਸਪੀਟਲ ਦੇ, ਰਾਤ ਨੂੰ ਬਾਰਾਂ ਕੁ ਵਜੇ ਜਾ ਕੇ ਕੁੜੀ ਦੀ ਡੈਥ ਹੋ ਗਈ ਤੀ ਜੀ ਉੱਥੇ।
ਉਸ ਤੋਂ ਬਾਅਦ ਸਰ ਅਸੀਂ ਮਤਲਬ ਪਰਮਾਰ ਹਸਪੀਟਲ ਵੱਲੋਂ ਹੀ ਸਾਡੀ ਕੰਪਲੇਂਟ ਲਿਖਾਈ ਗਈ ਸੀ, ਉਹ ਥਾਣਾ ਕਾਠਗੜ੍ਹ ਗਈ, ਜਿੱਥੇ ਇਸ ਸਮੇਂ ਰਣਜੀਤ ਐਸ ਐਚ ਓ ਆਈ ਉੱਥੇ, ਡੀ ਐਸ ਪੀ ਸ਼ਾਮ ਸੁੰਦਰ ਆਈ ਉੱਥੇ, ਐਸ ਐਸ ਪੀ ਸਾਹਿਬ ਵੀ ਹੈਗੇ ਜੀ। ਉਸ ਤੋਂ ਬਾਅਦ ਮਤਲਬ ਸਾਡੇ ਸਰ ਦੋ ਬੰਦਿਆਂ ਦੇ ਖਿਲਾਫ ਮਾਮਲਾ ਜੀ, ਇੱਕ ਰੇਖਾ ਦੇਵੀ ਸੱਸ ਆ ਜੀ ਮੇਰੀ ਭੈਣ ਦੀ, ਕੁੰਦੀ ਦੇਵੀ, ਸੰਦੀਪ ਕੁਮਾਰ ਜਵਾਈ ਹੈ ਜੀ ਸਾਡਾ।
ਕਿੰਨੇ ਬੰਦੇ ਦੇ ਖਿਲਾਫ ਮਾਮਲਾ ਦਰਜ ਹੋਇਆ ਸੀ?
ਉਹਦੇ ਵਿੱਚ ਸਰ ਹੁਣ ਤੱਕ ਸਾਡਾ ਮਤਲਬ ਪਰਚਾ ਕੱਟ ਹੋਇਆ ਵਾ, ਅੱਜ ਤੇਰਾਂ ਤਰੀਕ ਹੋ ਗਈ ਸਰ, ਮਹੀਨਾ ਪੂਰਾ ਹੋ ਗਿਆ ਵੀ ਕੋਈ ਵੀ ਛਾਣਬੀਣ ਕਿਸੇ ਤਰੀਕੇ ਦੀ ਵੀ ਕੋਈ ਵੀ ਬੰਦਾ ਨਹੀਂ ਇਹਨਾਂ ਨੇ।
ਆਈਓ ਕੌਣ ਹੈ ਇਸ ਕੇਸ ਦਾ?
ਗੁਰਦੀਪ ਕੁਮਾਰ ਆ ਸਰ ਏਐਸਆਈ। ਜਦ ਵੀ ਸਰ ਅਸੀਂ ਕਿਸੇ ਨੂੰ ਫੋਨ ਕੀਤਾ ਥਾਣੇ 'ਚੋਂ ਸਾਨੂੰ ਕੋਈ ਬੰਦਾ ਮਿਲਦਾ ਹੀ ਨਹੀਂ ਆ। ਸਾਨੂੰ ਉਹ ਕਹਿੰਦੇ ਨੇ ਭਾਈ ਅਸੀਂ ਉਰੇ ਅੱਜ ਕਿਸੇ ਦੀ ਜ਼ਮਾਨਤ ਲੈ ਕੇ ਗਏ ਹੋਏ ਆ, ਅਸੀਂ ਧਰਨਾ ਲੱਗਿਆ ਵਾ ਉੱਥੇ ਵੀ, ਸਾਨੂੰ ਕੁਛ ਹੁਣ ਤੱਕ ਕੁਛ ਵੀ ਹਾਸਲ ਨਹੀਂ ਕੀਤਾ। ਸਹੁਰਾ ਸਰ ਸਹੁਰਾ ਸਰ ਮੈਂ ਆਪ ਫੜਿਆ ਜੀ, ਆਪਣੀ ਭੈਣ ਦਾ ਸਹੁਰਾ ਤਾਰਾ ਰਾਮ, ਉਹਨੂੰ ਨਵੇਂ ਸ਼ਹਿਰ ਜਾ ਕੇ ਸਰ ਮੈਂ ਆਪ ਫੜਿਆ ਆਪਣੇ ਹੱਥੋਂ ਹੀ। ਉਹ ਵੀ ਤੁਹਾਨੂੰ ਮੈਂ ਸਰ ਵੀਡੀਓ ਦਿਖਾਨਾ ਵੀ ਪੁਲਿਸ ਨੇ ਨਹੀਂ ਸਰ, ਮੈਂ ਆਪ ਸਾਨੂੰ ਮਤਲਬ ਨਹੀਂ ਸਰ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜੀ, ਉਹਦਾ ਪਰਚੇ 'ਚ ਨਾਮ ਨਹੀਂ ਹੈ ਸਰ, ਉਹਨੂੰ ਫੜ ਕੇ ਲਿਆਏ ਆ ਸਰ, ਸ਼ਾਮ ਨੂੰ ਉਹਨੂੰ ਛੱਡਤਾ ਜੀ। ਉਸ ਤੋਂ ਬਾਅਦ ਸਰ ਸੱਤ ਬੰਦਿਆਂ ਨੇ ਸਾਡੇ ਤੋਂ ਮਤਲਬ ਜ਼ਿੰਮੇਵਾਰੀ ਲਈ ਸੀ। ਉਹਦੇ ਵਿੱਚ ਸਰ ਮੇਰੀ ਮਤਲਬ ਸਿਸਟਰ ਦੇ ਚਾਚਾ ਸਹੁਰੇ ਨੇ ਸਾਰੇ, ਮਹਿੰਦਰਪਾਲ ਸਿਆਲਫਾ ਮਾਜਰੀ ਤੋਂ ਹੀ, ਜੱਗਾ ਰਾਮ ਹੋ ਗਿਆ, ਮਾਨਾ ਰਾਮ ਹੋ ਗਿਆ, ਮੀਤ ਰਾਮ ਹੋ ਗਿਆ, ਭਾਨਾ ਰਾਮ ਹੋ ਗਿਆ ਜੀ। ਠੀਕ ਹੈ ਜੀ, ਸੱਤ ਬੰਦਿਆਂ ਨੇ ਜ਼ਿੰਮੇਵਾਰੀ ਲਈ ਸੀ ਵੀ ਅਸੀਂ ਕੁੜੀ ਦਾ ਸੰਸਕਾਰ ਕਰਨ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇਹ ਦੋਨੇ ਦੋਸ਼ੀ ਮਤਲਬ ਜਿਹੜੇ ਨੇ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ ਜੀ। ਉਸ ਤੋਂ ਬਾਅਦ ਸਰ ਸਾਡੀ ਛੇ ਮਹੀਨੇ ਦੀ ਗੁੜੀਆ ਦੀ ਇੱਕ ਭਾਣਜੀ ਮੇਰੀ ਸਮਾਇਰਾ ਦੇਵੀ ਉਹਦਾ ਨਾਮ ਤਾ ਜੀ। ਉਹ ਸਰ ਅਸੀਂ ਸਰਕਾਰੀ ਹਸਪਤਾਲ ਰੋਪੜ ਆ ਸੱਤ ਬੰਦਿਆਂ ਦੇ ਹਵਾਲੇ ਕੀਤੀ ਤੀ ਵੀ ਸਰ ਉਹਨਾਂ ਬੰਦਿਆਂ ਨੇ ਬਕਾਇਦਾ ਮੇਰੇ ਕੋਲ ਲਿਖਤ ਪੜਤ ਪਈ ਹੈ, ਜ਼ਿੰਮੇਵਾਰੀ ਲਈ ਸੀ ਵੀ ਆਹ ਕੁੜੀ ਦਾ ਇਲਾਜ ਤੋਂ ਲੈ ਕੇ ਦੇਖਭਾਲ ਤੱਕ ਸਾਡੀ ਜ਼ਿੰਮੇਵਾਰੀ ਆ। ਆਹ ਕੁਛ ਕੁ ਦਿਨਾਂ ਤੋਂ ਸਰ ਸਾਨੂੰ ਉਹ ਕੁੜੀ ਬਾਰੇ ਪਤਾ ਲੱਗ ਰਿਹਾ ਵੀ ਉਹ ਕੁੜੀ ਮਰ ਚੁੱਕੀ ਆ। ਹਾਂਜੀ ਸਰ, ਜਿਹੜਾ ਉਹਨਾਂ ਮੇਰੀ ਭੈਣ ਦਾ ਮਤਲਬ ਭਾਣਜੀ ਹੈ ਮੇਰੀ ਸਮਾਇਰਾ ਦੇਵੀ ਛੇ ਮਹੀਨੇ ਦੀ, ਉਹ ਕੁੜੀ ਵੀ ਮਰ ਚੁੱਕੀ ਆ। ਸਾਡੇ ਦੁਆਰਾ ਸਰ ਆਹ ਦੇਖੋ ਮੇਰੇ ਕੋਲ ਐਪਲੀਕੇਸ਼ਨਾਂ ਨੇ ਐਸ ਐਸ ਪੀ ਸਾਹਿਬ, ਡੀ ਐਸ ਪੀ ਮਤਲਬ ਆਪਣਾ ਸ਼ਾਮ ਸੁੰਦਰ ਐਸ ਐਸ ਪੀ, ਸਾਰਿਆਂ ਕੋਲ ਮਤਲਬ ਸਰ ਅਸੀਂ ਜਾ ਜਾ ਕੇ ਆਪਣੀਆਂ ਦਰਖਾਸਤਾਂ ਦੇ ਰਹੇ ਜੀ ਇਸ ਟਾਈਮ। ਪਰ ਸਰ ਸਾਨੂੰ ਬਸ ਭਰੋਸਾ ਦਵਾਇਆ ਜਾ ਰਿਹਾ ਵੀ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਬੰਦੇ ਤੁਹਾਡੇ ਅਰੈਸਟ ਕਰ ਦਿੰਦੇ। ਸਾਡੀ ਆਖਰੀ ਅਪੀਲ ਹੈ ਭਗਵੰਤ ਮਾਨ ਸਾਹਿਬ ਨੂੰ, ਆਪ ਦੀ ਸਰਕਾਰ ਹੈ ਇਸ ਟਾਈਮ, ਸਾਡਾ ਅਗਰ ਇੱਕ ਦੋ ਦਿਨਾਂ ਦੇ ਵਿੱਚ ਹੱਲ ਨਹੀਂ ਹੋਇਆ ਤਾਂ ਸਰ ਅਸੀਂ ਚੰਡੀਗੜ੍ਹ ਹਾਈਵੇ ਨੈਸ਼ਨਲ ਮਤਲਬ ਕਾਠਗੜ੍ਹ ਟੂਲ ਟੈਕਸ ਹੈ ਜੀ ਜਿੱਥੇ, ਉੱਥੇ ਜਾਮ ਲਾਉਣਾ ਆ ਸਰ। ਹੁਣ ਜਾਮ ਇਸ ਤਰੀਕੇ ਲਾਉਣਾ ਸਰ, ਹੁਣ ਤਾਂ ਅਸੀਂ ਕਹਿ ਰਹੇ ਹਾਂ ਵੀ ਇੱਕ ਦੋ ਦਿਨਾਂ 'ਚ ਬੰਦੇ ਪੇਸ਼ ਕਰ ਲਓ, ਅਗਰ ਨਹੀਂ ਹੁੰਦੇ ਜਿੱਥੋਂ ਤੱਕ ਬੰਦੇ ਫਿਰ ਅਰੈਸਟ ਨਹੀਂ ਹੋ ਕੇ ਆਉਣਗੇ, ਧਰਨਾ ਸਾਡਾ ਪੰਜ ਦਿਨ ਚੱਲੇ, ਦਸ ਦਿਨ, ਮਹੀਨਾ, ਦੋ ਮਹੀਨਾ, ਅਸੀਂ ਜਾਮ ਨਹੀਂ ਖੋਲ੍ਹਣਾ ਜੀ। ਇਹ ਮੇਰੀ ਬੇਨਤੀ ਹੈ ਸਰ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਹੋਰ ਅਸੀਂ ਕੁਛ ਨਹੀਂ ਮੰਗਦੇ ਕਿਸੇ ਤੋਂ ਜੀ।
ਆਹ ਦੇਖੋ ਸਰ, ਇਹ ਦੂਜੀ ਵਾਰੀ ਮੈਂ ਫੇਰ ਜਾ ਆਇਆ ਜੀ। ਆ ਮਾਨਯੋਗ ਐਸਐਸਪੀ ਸਾਹਿਬ ਨੂੰ ਮੈਂ ਦਰਖਾਸਤ ਦਿੱਤੀ ਹੈ ਵੀ ਇਹਨਾਂ ਸੱਤ ਬੰਦਿਆਂ ਦੁਆਰਾ ਕੋਈ ਮਾੜੀ ਇਹਨਾਂ ਨੂੰ ਬੰਦ ਤੰਗ ਪਰੇਸ਼ਾਨ ਕੀਤਾ ਜਾਵੇ, ਵੀ ਜੇ ਸਾਡੀ ਭਾਣਜੀ ਸਮਾਇਰਾ ਦੇਵੀ ਜਿੰਦੀ ਆ ਤਾਂ ਸਾਨੂੰ ਜਿੰਦੀ ਮਿਲਾਈ ਜਾਵੇ, ਅਗਰ ਮਰ ਗਈ ਤਾਂ ਸਰ ਸਾਨੂੰ ਉਹਦਾ ਵੀ ਸਬੂਤ। ਛੇ ਮਹੀਨੇ ਦੀ ਕੁੜੀ ਹੈ ਜੀ ਸਿਰਫ।
ਤੇਰੀ ਭੈਣ ਦੀ ਕੁੜੀ ਸੀ?
ਮੇਰੀ ਭੈਣ ਦੀ ਕੁੜੀ, ਮੇਰੀ ਭਾਣਜੀ ਹੈ ਜੀ ਸਰ ਉਹ। ਪਰ ਇਹਨਾਂ ਪੁਲਿਸ ਦੁਆਰਾ ਨਾ ਇਹਨਾਂ ਛੇ ਬੰਦਿਆਂ ਨੂੰ ਕੋਈ ਮਤਲਬ ਤੰਗ ਪਰੇਸ਼ਾਨ ਕੁਝ ਵੀ ਨਹੀਂ ਕਰ ਰਹੇ। ਉਹ ਆਉਂਦੇ ਨੇ ਸਰ ਜਵਾਈ ਬਣ ਕੇ, ਉਹ ਆਉਂਦੇ ਨੇ, ਬੈਠਦੇ ਨੇ, ਚੱਲ ਜਾਂਦੇ। ਸਾਨੂੰ ਡੇਢ ਮਹੀਨਾ ਹੋ ਗਿਆ ਸਰ, ਐਸਐਸਪੀ ਸਾਹਿਬ ਕਦੇ ਡੀਐਸਪੀ ਕਦੇ ਐਸਐਚਓ ਵੀ ਰੋਜ਼ ਟਾਈਮ ਦੇ ਦਿੰਦੇ ਨੇ ਸਾਨੂੰ, ਕਦੇ ਥਾਣੇ ਆ ਜਾਓ, ਕਦੇ ਨਵੇਂ ਸ਼ਹਿਰ। ਅਸੀਂ ਸਰ ਪੰਜਾਹ ਪੰਜਾਹ ਸੱਠ ਸੱਠ ਬੰਦੇ ਲੈ ਕੇ ਮਤਲਬ ਜਾ ਰਹੇ ਹਾਂ ਸਰ। ਉਹ ਸਾਨੂੰ ਦੂਜੀ ਪਾਰਟੀ ਉਹ ਸਿੱਧਾ ਸਾਨੂੰ ਕਹਿੰਦੇ ਵੀ ਸਾਡੇ ਨਾਲ ਐਮਐਲਏ ਸਾਡੇ ਨਾਲ ਆ, ਵੀ ਤੁਹਾਡੇ ਤੋਂ ਜੋ ਬਣਦਾ ਭਾਈ ਤੁਸੀਂ ਕਰ ਲਓ। ਸਾਨੂੰ ਸਿੱਧਾ ਚੈਲੰਜ ਕਰਦੇ ਨੇ।
ਕਾਨੂੰਨ ਤਾਂ ਕਾਨੂੰਨ ਹੈ, ਇਦਾਂ ਦੀ ਗੱਲ ਨਹੀਂ ਹੈਗੀ।
ਸਰ ਕਾਨੂੰਨ ਫਿਰ ਸਾਡੀ ਮਦਦ ਵੀ ਕਰੇ ਨਾ ਸਰ। ਕੋਈ ਗੈਂਗਸਟਰ ਤਾਂ ਹੈ ਨਹੀਂ ਵੀ ਜਿਹੜੇ ਲੁਕੇ ਵੇ ਨੇ ਸਰ, ਰਿਸ਼ਤੇਦਾਰੀਆਂ ਦੇ ਵਿੱਚ ਨੇ ਸਰ। ਇਹਨਾਂ ਸੱਤ ਬੰਦਿਆਂ ਨੇ ਸਰ ਆਪਣੇ ਬਿਆਨ ਵੀ ਦੇ ਦਿੱਤੇ ਥਾਣੇ ਦੇ ਵਿੱਚ ਵੀ ਰੇਖਾ ਦੇਵੀ ਦੇ, ਮੇਰੀ ਭੈਣ ਦੇ ਸੱਸ ਦੇ ਬਾਪ ਨੂੰ ਫੜੋ, ਉਹ ਉਹਨੇ ਬੰਦੇ ਨੇ ਲੁਕੋਏ ਵੇ। ਇਹ ਪੰਚਾਇਤ ਵੀ ਲੈ ਕੇ ਗਏ ਸਰ ਉੱਥੇ, ਉਹ ਬੰਦੇ ਨੇ ਸਾਫ਼ ਮਨਾ ਕਰਤਾ ਵੀ ਮੈਂ ਨਹੀਂ ਪੇਸ਼ ਕਰਨੇ ਭਾਈ, ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰ ਲਓ। ਪਰ ਪੁਲਿਸ ਸਰ ਸਾਨੂੰ ਇਹੀ ਕਹਿ ਰਹੀ ਹੈ ਵੀ ਅਸੀਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ ਵੀ ਉਹਨਾਂ ਦੋ ਬੰਦਿਆਂ ਤੋਂ ਇਲਾਵਾ ਹੀ ਸਾਡੀ ਕੋਈ ਵੀ ਸਖਤਾਈ ਮਤਲਬ ਸੁਣਵਾਈ।
ਤੁਹਾਡਾ ਆਪਸੀ ਉਹ ਸੀਗਾ, ਪੁਲਿਸ ਨਾਲ ਉਹਦਾ ਮਤਲਬ ਨਹੀਂ ਹੈਗਾ ਬੰਦਿਆਂ ਦਾ।
ਸਰ ਮਕਸਦ ਤਾਂ ਨਹੀਂ ਦਾ, ਪਰ ਅਸੀਂ ਦਰਖਾਸਤ ਦਿੱਤੀ ਹੈ ਸਰ ਇਸ ਟਾਈਮ ਜਾ ਕੇ ਵੀ ਜੇ ਸਾਡੀ ਭਾਣਜੀ ਜਿਉਂਦੀ ਹੈ ਤਾਂ ਸਾਨੂੰ ਜਿਉਂਦੀ ਮਿਲਾਈ ਜਾਵੇ, ਜੇ ਉਹਨੂੰ ਕੁਝ ਹੋਇਆ ਵਾ ਸਰ ਉਹਦਾ ਵੀ ਸਬੂਤ ਦਿੱਤਾ ਜਾਵੇ ਨਾ ਸਰ। ਪਰ ਇਹ ਬੰਦੇ ਨਹੀਂ ਸਰ ਕਾਰਵਾਈ, ਕੋਈ ਜ਼ੀਰੋ ਕਾਰਵਾਈ ਕਰ ਰਹੇ ਨੇ, ਬਸ ਸਾਨੂੰ ਦਿਲਾਸਾ ਹੀ ਦੇ ਰਹੇ ਨੇ ਵੀ ਭਾਈ ਤੁਹਾਡਾ ਹੋ ਜਾਊਗਾ ਕੰਮ, ਹੋ ਜਾਊਗਾ ਪੂਰਾ।
ਜਾਓ ਜੀ। ਬਿਲਕੁਲ ਜੀ, ਅਸੀਂ ਹੁਣ ਅੱਗੇ ਪਤਾ ਕਰਾਂਗੇ ਪੁਲਿਸ ਤੋਂ ਤੇ ਪੁਲਿਸ ਵੱਲੋਂ ਇਹਨਾਂ ਦੇ ਜਿਹੜੇ ਜਿੰਨੇ ਵੀ ਇਹਨਾਂ ਨੇ ਇਲਜ਼ਾਮ ਲਗਾਏ ਆ, ਪੁਲਿਸ ਕੀ ਕਰ ਰਹੀ ਹੈ, ਕਿਉਂ ਨਹੀਂ ਫੜਿਆ ਜਾ ਰਿਹਾ ਦੋਸ਼ੀਆਂ ਨੂੰ। ਇਹਦੇ ਸੰਬੰਧ ਦੇ ਵਿੱਚ ਆਪਾਂ ਪੁਲਿਸ ਨਾਲ ਸੰਪਰਕ ਕਰਕੇ ਅਗਲੀ ਖਬਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਾਂ ਹੁਣ ਗੱਲ ਕਰਨ ਜਾ ਰਹੇ ਹਾਂ ਤੇ ਕੀ ਕਹਿਣਾ ਉਹਨਾਂ ਦਾ ਇਸ ਪੂਰੀ ਖਬਰ ਬਾਰੇ ਗੱਲ ਕਰਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਐਸਐਚਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸ਼ਮਸ਼ੇਰ ਬੱਗਾ ਗੱਲ ਕਰ ਰਿਹਾ, ਪੱਤਰਕਾਰ ਰੋਪੜ ਤੋਂ।
ਹਾਂਜੀ ਹਾਂਜੀ।
ਇੱਕ ਨਾ ਤੁਹਾਡੇ ਇੱਥੇ ਇੱਕ ਲੜਕੀ ਦਾ ਮੌਤ ਹੋਈ ਸੀਗੀ ਪੰਦਰਾਂ ਵੀਹ ਦਿਨ ਪਹਿਲਾਂ, ਮਹੀਨਾ ਪਹਿਲਾਂ, ਤੇ ਤੁਹਾਡੇ ਕੋਲ ਮਾਮਲਾ ਦਰਜ ਹੈ ਤੇ ਦੋ ਉਹਦੇ ਘਰ ਵਾਲੇ ਤੇ ਸੱਸ ਤੇ ਮਾਮਲਾ ਦਰਜ ਹੈ। ਉਹ ਉਹਨਾਂ ਸਾਡੇ ਕੋਲ ਆਏ ਵੀ ਅ- ਅੱਜ ਤੱਕ ਅੱਗੇ ਕੋਈ ਕਾਰਵਾਈ ਨਹੀਂ, ਉਹਨਾਂ ਨਾ ਕੋਈ ਗ੍ਰਿਫਤਾਰੀ ਪਈ ਸ਼ਾਇਦ।
ਹਾਂ, ਗ੍ਰਿਫਤਾਰੀ ਨਹੀਂ ਹੋਈ ਪਰ ਕਾਰਵਾਈ ਨਹੀਂ ਹੋਈ, ਇਹ ਕੌਣ ਕਹਿੰਦਾ?
ਇਹਨਾਂ ਦੇ ਜਿਹੜੇ ਅਹ, ਜਿਹੜੇ ਭਰਾ ਸੀ ਲੜਕੀ ਦਾ, ਉਹ ਆਇਆ ਸੀਗਾ ਵੀ ਅਸੀਂ ਕਾਫੀ ਅਹ, ਚੱਕਰ ਮਾਰ ਚੁੱਕੇ ਹਾਂ ਥਾਣੇ ਦੇ, ਇੱਧਰ ਐਸਐਸਪੀ ਦਫ਼ਤਰ ਵੀ।
ਹਾਂ। ਦੱਸ ਹੀ ਰਹੇ ਇਹਨਾਂ ਨੂੰ ਪ੍ਰੋਗਰੈਸ ਰਿਪੋਰਟ ਜੋ ਵੀ ਹੈਗੀ ਆ, ਡੇਲੀ ਡੇਲੀ ਤਾਂ ਗੱਲ ਹੁੰਦੀ ਆ, ਹਰ ਰੋਜ਼ ਤੇ ਗੱਲ ਹੁੰਦੀ ਆ।
ਹਾਂਜੀ।
ਹਾਂ।
ਨਹੀਂ ਤੇ ਕਿਆ ਕਹਿੰਦੇ ਤੁਸੀਂ, ਜਰਾ ਸਵਾਲ ਦੱਸੋ ਜਰਾ।
ਮੈਂ ਕਿਹਾ ਜਿਹੜੀ ਪ੍ਰੋਗਰੈਸ ਰਿਪੋਰਟ ਹੈਗੀ ਆ, ਡੇਲੀ ਇਹਦੇ ਨਾਲ ਫੋਨ ਤੇ ਗੱਲ ਹੁੰਦੀ ਹੈ। ਕੌਣ ਕੀ ਕਿਹੜਾ ਭਰਾ ਹੈ?
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਅਜੇ ਕੁਮਾਰ ਹੈ ਸਰ।
ਅਜੇ ਕੁਮਾਰ ਨਾਮ ਹੈ ਜੀ ਇਸ ਦਾ।
ਹਾਂ ਹਾਂ, ਡੇਲੀ ਤਾਂ ਫੋਨ ਤੇ ਗੱਲ ਹੁੰਦੀ, ਰਾਤ ਵੀ ਹੋਈ ਮੈਨੂੰ ਲੱਗਦਾ ਅੱਧਾ ਘੰਟਾ ਮੇਰੀ ਗੱਲ।
ਇਹਨਾਂ ਨੇ ਸਾਨੂੰ ਬਿਆਨ ਦੇਣ ਤੋਂ ਬਾਅਦ ਹੁਣ ਤੁਹਾਡਾ ਅਸੀਂ ਪੱਖ ਲਾ ਰਹੇ ਹਾਂ ਵੀ ਕੀ
ਗੱਲ ਹੋ ਰਹੀ ਹੈ ਸਰ।
ਅੱਛਾ ਜੀ।
ਤੁਹਾਡਾ ਕੀ ਪੱਖ ਹੈ ਇਹਦੇ 'ਚ।
ਸਾਡਾ ਤਾਂ ਅਸੀਂ ਜੋ ਵੀ ਪ੍ਰੋਗਰੈਸ ਸਾਡੀ ਚੱਲ ਰਹੀ ਹੈ, ਕੋਈ ਰੇਡ ਕਰਦੇ ਆ, ਕੁਝ ਵੀ ਕਰਦੇ ਆ, ਇਹਨਾਂ ਨੂੰ ਦੱਸਦੇ ਆ ਹਰ ਇੱਕ ਚੀਜ਼ ਦਾ।
ਹਾਲੇ ਤੱਕ ਉਹ ਫਰਾਰ ਹੈ ਵੀ?
ਜਦ ਅੱਜ ਤੋਂ ਵੀ ਆਹ ਬੰਦੇ ਫਰਾਰ ਹੈ, ਫੜੇ ਨਹੀਂ ਗਏ।
ਜਾਣੀ ਕਿ ਕਿਆ ਕਿਆ ਭਰੋਸਾ ਦਿੰਦੇ ਵੀ ਫੜੇ ਜਾਣਗੇ ਜੇ ਛੇਤੀ?
ਓਬਵੀਅਸਲੀ ਪੁਲਿਸ ਫੜਨ ਵਾਸਤੇ ਹੀ ਲੱਗੀ ਹੈ, ਮਿਹਨਤ ਕਰ ਰਹੇ ਆ।
ਅੱਛਾ।
ਜੀ।
ਨਹੀਂ, ਇਹਨਾਂ ਵੱਲੋਂ ਨਾ ਇਹ ਇਹ ਸਾਡੇ ਕੋਲ ਜਿੱਦਾਂ ਆਏ ਸੀਗੇ ਵੀ ਅ, ਅਸੀਂ
ਚਲੋ ਉਹ ਤਾਂ ਇਹਨਾਂ ਦੀ ਉਹ ਫ੍ਰੀ ਹੈਗੇ ਨੇ, ਇਹ ਆਪਦਾ ਕੋਈ ਕੁਝ ਵੀ ਕਰ ਸਕਦੇ ਆ, ਕੋਈ ਲਗਵਾਉਣੀ ਹੈ ਕਿਤੇ ਕਵਰ ਲਵਾਉਣੀ, ਜੋ ਵੀ ਕਰਨਾ।
ਹਾਂ ਹਾਂਜੀ।
ਉਹ ਇਹ ਫ੍ਰੀ ਹੈ ਇਹਨਾਂ ਦਾ ਨਾ, ਅਸੀਂ ਅਸੀਂ ਥੋੜ੍ਹੇ ਰੋਕ ਸਕਦੇ ਹਾਂ ਇਹਨਾਂ ਨੂੰ।
ਜੀ ਜੀ।
ਪਰ ਇਹ ਆ ਵੀ ਪੁਲਿਸ ਵੱਲੋਂ ਜੋ ਵੀ ਪ੍ਰੋਗਰੈਸ ਕੀਤੀ ਜਾ ਰਹੀ ਹੈ ਮੁਕੱਦਮੇ ਦੇ ਸੰਬੰਧ 'ਚ ਡੇਲੀ ਦੇ ਡੇਲੀ, ਉਹ ਇਹਨਾਂ ਨੂੰ ਦੱਸਦੇ ਹਾਂ ਅਸੀਂ, ਨਾਲ ਮਦਈ ਨੂੰ ਦੱਸਦੇ ਹਾਂ ਆਪਣੇ, ਜੋ ਜੋ ਸਾਡੇ ਵੱਲੋਂ ਕੀਤਾ ਜਾ ਰਿਹਾ, ਜੋ ਜੋ ਐਫਰਟ ਕੀਤੇ ਜਾ ਰਹੇ ਆ।
ਜੀ ਜੀ। ਪਰ ਨਹੀਂ, ਪਰ ਐਸਐਚਓ ਸਾਹਿਬ ਅ, ਸ਼ਾਇਦ ਹੋ ਸਕਦਾ ਤੁਹਾਡੀ ਅ, ਤੁਹਾਡੇ ਪਹਿਲਾਂ ਦਾ ਇਹ ਮਾਮਲਾ ਹੋਊਗਾ ਇਹ।
ਮੈਂ ਮੇਰੇ ਆਉਣ ਤੋਂ ਚਾਰ ਪੰਜ ਕੁ ਦਿਨ ਪਹਿਲੇ ਦਰਜ ਹੋਇਆ, ਪਰ ਜਦੋਂ ਤੋਂ ਮੈਂ ਆਇਆ ਉਦੋਂ ਤੋਂ ਤਾਂ ਮੈਂ ਡੇਲੀ ਇਹਨਾਂ ਨਾਲ ਮੇਰਾ ਟਾਈ ਅਪ ਹੈਗਾ, ਡੇਲੀ ਦਾ ਹੈਗਾ ਵੀ ਹਾਂ ਆਹ ਚੀਜ਼ਾਂ ਹੈਗੀਆਂ, ਅੱਜ ਅਸੀਂ ਆਹ ਕੀਤਾ ਇੱਥੇ, ਆਹ ਕੀਤਾ ਜੋ।
ਜੀ ਜੀ। ਚਲੋ ਕਿ ਜਿਹਦੇ ਘਰ ਦਾ ਮਰੀਜ਼ ਜਾਂਦਾ ਜੀ, ਉਹਨੂੰ ਤਾਂ ਦੁੱਖ ਹੁੰਦਾ ਹੀ ਹੈ ਜੀ।
ਹਾਂ ਬਿਲਕੁਲ ਬਿਲਕੁਲ।
ਤੇ ਇਹਨਾਂ ਨੂੰ ਆਪਾਂ ਹੁਣ ਕਿਆ ਭਰੋਸਾ ਦਿੰਦੇ ਵੀ ਛੇਤੀ ਛੇਤੀ ਵੀ ਦੋਸ਼ੀਆਂ ਨੂੰ ਫੜਿਆ ਜਾਊਗਾ?
ਹਾਂ ਬਿਲਕੁਲ।
ਅੱਛਾ, ਇੱਕ ਲੜਕੀ ਦਾ ਦੱਸ ਰਹੇ ਵੀ ਜੀ ਛੋਟੀ ਲੜਕੀ ਹੈ, ਵੀ ਉਹ ਹੈ ਜਾਂ ਨਹੀਂ ਹੈ, ਕੋਈ ਇਦਾਂ ਦਾ ਕੋਈ ਹੈ ਗੱਲਬਾਤ?
ਉਹ ਡੀਐਸਪੀ ਸਾਹਿਬ ਨੇ ਇਹਨਾਂ ਨੇ ਦਿੱਤੀ ਆ ਬਾਹਰੇ ਬਾਹਰ, ਪੁਲਿਸ ਪੁਲਿਸ ਦਾ ਕੋਈ ਰੋਲ ਨਹੀਂ ਹੈਗਾ ਉਹਦੇ 'ਚ।
ਅੱਛਾ ਜੀ।
ਬਾਹਰੇ ਬਾਹਰ ਦਿੱਤੀ ਇਹਨਾਂ ਨੇ, ਕੋਈ ਐਫੀਡੇਵਿਟ ਲਿਆ ਹੋਊਗਾ ਉਹਦੀ, ਇਹਨਾਂ ਨੇ ਦਰਖਾਸਤ ਦਿੱਤੀ, ਡੀਐਸਪੀ ਸਾਹਿਬ ਕੋਲ ਚੱਲਦੀ ਇਨਕੁਆਇਰੀ, ਸ਼ਾਇਦ ਟਾਈਮ ਲੈ ਗਿਆ ਮੈਨੂੰ ਲੱਗਦਾ ਸੋਮਵਾਰ ਦਾ।
ਵੀ ਵੀ ਇਹ ਕਹਿੰਦੇ ਵੀ ਛੋਟੀ ਬੱਚੀ ਦਾ ਪਤਾ ਨਹੀਂ ਦੱਸ ਰਹੇ ਹੋ ਵੀ ਕਿੱਥੇ ਹੈ।
ਹਾਂ, ਉਹ ਡੀਐਸਪੀ ਸਾਹਿਬ ਕੋਲ ਚੱਲਦੀ ਹੈ ਜੀ, ਪਤਾ ਚੱਲ।
ਹਾਂ, ਠੀਕ ਹੈ ਜੀ। ਤੁਹਾਡੇ ਵੱਲੋਂ ਅਸੀਂ ਇਹਦਾ ਇਹ ਹੈ ਵੀ ਅਹ, ਜਿਹੜਾ ਵੀ ਤੁਹਾਡੇ ਜਲਦੀ ਜਲਦੀ ਮੁਜਰਮ ਫੜ ਲਏ ਜਾਣਗੇ। ਤੇ ਤੁਹਾਡਾ ਅਸੀਂ ਬਿਆਨ ਰਿਕਾ- ਬਿਆਨ ਤੁਹਾਡਾ ਰਿਕਾਰਡ ਕਰ ਰਹੇ ਜੀ ਅਸੀਂ।
ਹਾਂਜੀ ਹਾਂਜੀ, ਤੇ ਅਸੀਂ ਡੇਲੀ ਇਹਨਾਂ ਨੂੰ ਦੱਸ ਰਹੇ ਹਾਂ ਜੋ ਵੀ ਪ੍ਰੋਗਰੈਸ ਰਿਪੋਰਟ ਹੈਗੀ, ਡੇਲੀ ਇਹਨਾਂ ਨੂੰ ਦੱਸ ਵੀ ਸਾਡਾ ਹੈਗਾ।
ਇਹ ਤੁਹਾਡਾ ਵਰਸ਼ਨ ਅਸੀਂ ਰਿਕਾਰਡ ਕਰਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, thank you, ਧੰਨਵਾਦ।
ਹਾਂਜੀ, ਰਿਕਾਰਡਿੰਗ ਦਾ ਚਲੋ।
ਓਕੇ ਜੀ। ਬਿਲਕੁਲ ਜੀ, ਐਸਐਚਓ ਸਾਹਿਬ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਤੋਂ ਜਲਦੀ ਅਸੀਂ ਛੇਤੀ ਹੀ ਅ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨਗੇ।
ਸਰ, ਪੂਰਾ ਮਹੀਨਾ ਹੋ ਗਿਆ ਜੀ।
ਬਾਕੀ ਅ, ਅਗਲੀ ਜਿਹੜੀ ਕਾਰਵਾਈ ਦੇਖਦੇ ਹਾਂ ਹੁਣ ਕਿਆ ਹੁੰਦੀ ਹੈ। ਧੰਨਵਾਦ।